TV news India 265 channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਮਾਝਾ ਬੁਟੀਕ, ਡਡਵਾਂ ਰੋਡ, ਧਾਰੀਵਾਲ, ਜਿੱਥੇ ਤੁਹਾਨੂੰ ਭਾਰੀ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਆਓ ਅੰਦਰ ਚੱਲ ਕੇ ਮੈਡਮ ਹਰਪ੍ਰੀਤ ਕੌਰ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੀ ਆਪਣੇ ਗਾਹਕਾਂ ਵਾਸਤੇ ਭਾਰੀ ਡਿਸਕਾਊਂਟ ਕਿਹਨਾਂ ਕਿਹਨਾਂ ਚੀਜ਼ਾਂ ਦੇ ਉੱਪਰ ਦਿੱਤਾ ਜਾ ਰਿਹਾ ਹੈ। ਹਾਂਜੀ ਭੈਣ ਜੀ, ਇੱਕ ਤਾਂ ਆਪਣਾ ਨਾਮ ਦੱਸ ਦਿਓ ਤੇ ਕਿਹੜੀ ਬੁਟੀਕ ਤੋਂ ਬੋਲਦੇ ਹੋ?
ਸਤਿ ਸ਼੍ਰੀ ਅਕਾਲ ਜੀ, ਅਸੀਂ ਮਾਝਾ ਬੁਟੀਕ ਧਾਰੀਵਾਲ ਤੋਂ, ਮੇਰਾ ਨਾਮ ਹਰਪ੍ਰੀਤ ਕੌਰ ਆ ਤੇ ਇਹ ਜਿਹੜੀ ਸਾਡੀ ਬੁਟੀਕ ਹੈ, ਇਹ ਵਿਪਨ ਕਬਾੜੀਆ ਦੇ ਬਿਲਕੁਲ ਆਪੋਜ਼ਿਟ ਰੋਡ ਤੇ ਆ ਔਰ ਅਸੀਂ ਅੱਜ
ਹਾਂਜੀ, ਰੱਖੜੀ ਦਾ ਤਿਉਹਾਰ ਆ ਰਿਹਾ ਹੈ। ਰੱਖੜੀ ਦੇ ਤਿਉਹਾਰ ਵਾਸਤੇ ਆਪਣੇ ਕਸਟਮਰ ਵਾਸਤੇ ਕੀ ਕੀ ਲੈ ਕੇ ਆਏ ਹੋ ਅੱਜ?
ਹਾਂਜੀ।
ਕੀ ਆਫਰ ਦੇ ਰਹੇ ਹੋ?
ਰੱਖੜੀ ਦੇ ਤਿਉਹਾਰ ਤੇ ਸਾਡੀ ਇਹ ਆਫਰ ਹੈ ਕਿ ਅਸੀਂ ਕਸਟਮਰ ਨੂੰ 10% ਸਟਿਚਿੰਗ ਵਿੱਚ ਡਿਸਕਾਊਂਟ ਦੇ ਰਹੇ ਹਾਂ ਔਰ ਫੈਬਰਿਕ ਤੇ 15% ਜਿਹੜਾ ਆ ਉਹ ਡਿਸਕਾਊਂਟ ਦੇ ਰਹੇ ਹਾਂ, ਜਿਹੜਾ ਵੀ ਕਸਟਮਰ ਸਾਡੀ ਜਿਹੜੀ ਵੀਡੀਓ ਹੈ ਲਾਈਕ ਸ਼ੇਅਰ ਕਰਕੇ ਆਏਗਾ।
ਜੇ ਤੁਹਾਡੇ ਕੋਲ ਸੂਟ ਆ, ਦਿਖਾਓਗੇ ਕਿਹੜੇ ਕਿਹੜੇ ਜੀ?
ਹਾਂਜੀ, ਤੁਸੀਂ ਆਓ, ਤੁਹਾਨੂੰ ਪੂਰੀ ਵਿਜ਼ਿਟ ਕਰਾਉਂਦੇ ਹਾਂ ਅਸੀਂ ਆਪਣੀ ਬੁਟੀਕ ਦੀ।
ਹਾਂਜੀ, ਦਿਖਾਓ ਕਿਹੜੇ ਕਿਹੜੇ ਸੂਟ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ ਹੈਂਡਵਰਕ ਦੇ ਸੂਟ ਨੇ।
ਹਾਂਜੀ।
ਜਿਵੇਂ ਦੇਖੋ, ਇਹ ਹੈਂਡਵਰਕ ਦਾ ਸੂਟ ਹੈ ਔਰ ਨਾਲ ਇਹਦੇ ਦੁਪੱਟਾ ਆ। ਇਹਨਾਂ ਦੀ ਸਭ ਦੀ ਅਲੱਗ-ਅਲੱਗ ਰੇਂਜ ਹੈ। ਇਹ ਵੀ ਹੈਂਡਵਰਕ ਦਾ ਹੀ ਸੂਟ ਆ।
ਇਹ ਜਿਹੜਾ ਹੈਂਡ ਵਰਕ ਹੋਇਆ ਦਾ ਜੀ, ਇਹ ਤੁਸੀਂ ਆਪ ਕਰਵਾਇਆ ਹੈ?
ਹਾਂਜੀ, ਇਹ ਹੈਂਡਵਰਕ ਦੇ ਕਾਰੀਗਰ ਨੀਚੇ ਲੱਗੇ ਹੋਏ ਨੇ, ਤੁਹਾਨੂੰ ਉਹਨਾਂ ਦਾ ਵੀ ਵਿਜ਼ਿਟ ਕਰਵਾਉਂਦੇ ਆ।
ਠੀਕ।
ਇਹ ਵੀ ਹੈਂਡਵਰਕ ਦਾ ਸੂਟ ਆ, ਸਪੈਸ਼ਲ ਮੈਰਿਜਸ ਦੇ ਲਈ। ਜਿਵੇਂ ਅੱਗੇ ਮੈਰਿਜਸ ਦਾ ਸੀਜ਼ਨ ਆ ਰਿਹਾ ਆ, ਬਹੁਤ ਹੀ ਸੋਹਣਾ ਜਿਹੜਾ ਸੂਟ ਆ ਇਹ ਰੈਡੀ ਹੋਇਆ ਆ। ਫਿਰ ਕਾਟਨ ਦੇ ਸੂਟ ਆ ਜਿਨ੍ਹਾਂ ਉੱਪਰ ਮਸ਼ੀਨੀ ਕਢਾਈ ਹੋਈ ਹੈ, ਇਹਦੇ ਉੱਪਰ ਮਸ਼ੀਨ ਦੀ ਕਢਾਈ ਹੋਈ ਹੈ।
ਇਹ ਜਿਹੜੀ ਮਸ਼ੀਨੀ ਕਢਾਈ ਹੋਈ ਜੀ, ਇਹ ਤੁਸੀਂ ਆਪ ਕਰਵਾਈ ਹੈ?
ਹਾਂਜੀ, ਇਹ ਵੀ ਆਪ ਹੀ ਕਰਵਾਈ।
ਖੋਲ ਕੇ ਦਿਖਾਓ ਕਿਸ ਤਰ੍ਹਾਂ ਦੀ ਹੈ।
ਹਾਂਜੀ, ਇਹਦੇ ਫਰੰਟ ਤੇ ਫਲਾਵਰਸ ਨੇ, ਬਾਜੂ ਤੇ ਫਲਾਵਰਸ ਨੇ।
ਹਾਂਜੀ।
ਔਰ ਪੌਂਚਿਆਂ ਤੇ ਵੀ ਫਲਾਵਰਸ ਨੇ। ਨਾਲ ਇਹਦੇ ਹਾਂਜੀ, ਨਾਲ ਇਹਦੇ ਦੁਪੱਟਾ ਵੀ ਆ, ਨਾਲ ਇਹਦੇ ਟਾਈ ਐਂਡ ਡਾਈ ਦੀ ਲੇਸ ਲਗਾਈ ਹੋਈ ਹੈ।
ਪੂਰਾ ਸੂਟ ਕੰਪਲੀਟ ਕੀਤਾ ਦਾ। ਠੀਕ ਹੈ।
ਹਾਂਜੀ, ਜਿਵੇਂ ਸਾਡੇ ਕੋਲ ਕਸਟਮਰ ਨੇ, ਉਹਨਾਂ ਨੇ ਆਪਣਾ ਸੂਟ ਜਿਹੜਾ ਰੈਡੀ ਕਰਵਾਇਆ ਹੈਂਡਵਰਕ ਦਾ। ਦੇਖੋ, ਇਹ ਪਿਓਰ ਦੇ ਉੱਪਰ ਰੈਡੀ ਆ।
ਅੱਛਾ, ਇਹ ਤੁਸੀਂ ਆਪ ਕਰਵਾਇਆ ਖੁਦ?
ਹਾਂਜੀ, ਜਿਵੇਂ ਮੰਨ ਲਓ ਜੇ ਕਸਟਮਰ ਨੇ ਕਰਵਾਉਣਾ ਆ, ਜਿਹੜੇ ਵੀ ਫੈਬਰਿਕ ਤੇ ਕਰਵਾਉਣਾ, ਅਸੀਂ ਉਸੇ ਫੈਬਰਿਕ ਤੇ ਉਹਨਾਂ ਨੂੰ ਜਿਹੜਾ
ਮਤਲਬ ਕੋਈ ਵੀ ਸੂਟ ਲੈ ਆਉਣ, ਉੱਤੇ ਕਢਾਈ ਕਰਕੇ ਤੁਸੀਂ ਉਹਨੂੰ ਸਿਲਾਈ ਕਰਕੇ ਦੋਗੇ।
ਸਪੈਸ਼ਲੀ ਸਾਡੇ ਕੋਲ ਲਹਿੰਗੇ ਨੇ, ਅਸੀਂ ਲਹਿੰਗੇ ਵੀ ਰੱਖੇ ਹੋਏ ਨੇ।
ਅੱਛਾ, ਲਹਿੰਗੇ ਵੀ ਰੱਖੇ ਨੇ।
ਹਾਂਜੀ, ਹੈਂਡਵਰਕ ਜਿਵੇਂ ਲਹਿੰਗੇ ਅਸੀਂ ਆਪਣਾ ਹੈਂਡਵਰਕ ਕਰਦੇ ਆ। ਜਿਵੇਂ ਲਹਿੰਗੇ ਉੱਪਰ ਹੈਂਡਵਰਕ ਦੇਖੋ, ਕਿੰਨਾ proper neat and clean handwork ਹੋਇਆ ਹੈ। ਦੇਖੋ ਇਹਦਾ, ਇਹ ਅਸੀਂ ਸਾਰਾ ਹੈਂਡਵਰਕ ਜਿਹੜਾ ਆ
ਤੇ ਫਿਰ ਇਹਨਾਂ ਦੀ ਕੀਮਤ ਕਿੰਨੀ ਕੁ ਹੋਏਗੀ ਇਹਨਾਂ ਦੀ?
ਹਾਂਜੀ, ਇਹਨਾਂ ਦੀ ਕੀਮਤ ਲੱਖ 1.5 ਲੱਖ ਦੇ ਕਰੀਬ ਕਰੀਬ ਆ ਜਾਂਦੀ ਹੈ, ਜਿਹੜੀ ਅਸੀਂ ਆਪ ਖੁਦ ਹੈਂਡਵਰਕ ਕਰਦੇ ਆ। ਮਤਲਬ ਤੁਸੀਂ 70,000 ਤੋਂ ਲੈ ਕੇ 1 ਲੱਖ, ਜਿੰਨਾ ਵੀ ਕਸਟਮਰ ਦਾ ਬਜਟ ਹੋਏਗਾ, ਹਾਂਜੀ, ਜਿੰਨਾ ਹੈਵੀ ਕਰਵਾਓ ਤੁਸੀਂ, 50,000 ਦਾ ਵੀ ਕਰਵਾ ਸਕਦੇ ਜੇ।
ਜਿੰਨਾ ਵੀ customer ਚਾਹੁੰਦਾ ਹੈਵੀ ਕਰਵਾਉਣਾ ਚਾਹੇ, ਕਰਵਾ
ਹਾਂਜੀ।
ਅੱਛਾ, ਇਹ ਕੀ ਚੀਜ਼ ਇੱਧਰ ਬਣੀ ਪਈ ਦਿਖਾਓ।
ਹਾਂਜੀ, ਇਹ ਵੀ ਇੱਥੇ ਸੂਟ ਹੀ ਬਣੇ ਹੋਏ ਨੇ ਸਾਰੇ। ਹਾਂਜੀ।
ਇਹ ਵੀ ਸੂਟ ਹੀ ਬਣਿਆ ਹੈ।
ਹਾਂਜੀ, ਇਹ ਦੇਖੋ, ਇੱਧਰ ਵੀ ਸੂਟਸ ਬਣੇ ਹੋਏ ਨੇ। ਜਿਵੇਂ ਆਹ ਦੇਖੋ, ਇਹ ਵੀ ਵਰਕ ਕਰਵਾਇਆ ਕਸਟਮਰ ਨੇ ਨਾ।
ਜਿਵੇਂ ਵੀ ਕਿਸੇ ਨੇ ਵਰਕ ਕਰਵਾਉਣਾ ਆ, ਉਵੇਂ ਵਰਕ ਹੋ ਸਕਦਾ ਹੈ। ਦੇਖੋ, ਜਿਵੇਂ ਅਲੱਗ-ਅਲੱਗ ਤਰ੍ਹਾਂ ਦੇ ਸੂਟ ਸਾਡੇ ਕੋਲ ਰੈਡੀ ਵੀ ਨੇ। ਆ ਦੇਖੋ।
ਇਹ ਤਾਂ ਮਤਲਬ ਕਿ ਕਾਫੀ ਹੈਵੀ ਉੱਚੀ ਰੇਂਜ ਦੇ ਆ ਗਏ ਨਾ, ਕੋਈ ਇਸ ਤੋਂ ਘੱਟ ਰੇਂਜ ਦੇ ਤੁਹਾਡੇ ਕੋਲ ਕਾਟਨ ਦੇ ਵੀ ਹੋਣਗੇ?
ਹਾਂਜੀ, ਉਹ ਤੁਹਾਨੂੰ ਜਿਵੇਂ ਮੰਨ ਲਓ ਕਿ ਕਾਟਨ ਦੀ ਰੇਂਜ ਦੇ ਜਿਹੜੇ ਸੂਟਸ ਨੇ, ਦੇਖੋ ਜਿਵੇਂ ਇਹ ਨਾਰਮਲ ਕਾਟਨ ਦੀ ਕਾਟਨ ਹੈ, ਇਹਦੇ ਉੱਪਰ ਜਿਵੇਂ ਕਢਾਈ ਕੱਢੀ ਹੋਈ ਹੈ, ਟਾਈ ਐਂਡ ਡਾਈ ਦਾ ਦੁਪੱਟਾ ਆ।
ਹਾਂਜੀ।
ਇਹ ਨਾਰਮਲ ਰੇਂਜ ਦੇ ਸੂਟਸ ਨੇ, ਜਿਵੇਂ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਆ ਗਿਆ। ਹਾਂਜੀ, ਜਿਵੇਂ ਲੇਸਿਸ ਲਗਾ ਕੇ ਕਸਟਮਰ ਆਪਣੀ ਚੋਇਸ ਦੇ ਜਿਵੇਂ ਮਰਜ਼ੀ ਸੂਟ ਰੈਡੀ ਕਰਵਾ ਸਕਦੇ ਨੇ। ਜਿਵੇਂ ਲੇਸਿਸ ਲਗਾ ਕੇ, ਸੂਟ ਦੀ ਕੀਮਤ ਭਾਵੇਂ 500 600 ਰੁਪਇਆ ਹੋਏ, ਬਟ ਲੇਸਿਸ ਲਗਾ ਕੇ ਅਸੀਂ ਵਧੀਆ ਉਹਨੂੰ ਰੈਡੀ ਕਰ ਦਿੰਦੇ ਹਾਂ। ਔਰ ਇਹਦੇ ਤੇ ਪੈਚ ਲਗਾ ਕੇ ਦੇਖੋ, ਪੈਚ ਵਰਕ ਕੀਤਾ ਹੋਇਆ।
ਅੱਛਾ, ਪੈਚ ਵਰਕ।
ਹਾਂਜੀ, ਪੈਚ ਲਗਾ ਕੇ ਔਰ ਇਹਦੀ ਬਾਜੂ ਤੇ ਔਰ ਇਹਦੀ ਸ਼ਰਟ ਤੇ।
ਤੇ ਫਿਰ ਕਾਰੀਗਰ ਤੁਸੀਂ ਆਪਣੇ ਕੋਲ ਰੱਖੇ ਹੋਣਗੇ ਇੱਥੇ ਦੁਕਾਨ ਤੇ ਰੱਖੇ ਹੋਣਗੇ ਨਾ ਬੁਟੀਕ ਤੇ?
ਹਾਂਜੀ ਹਾਂਜੀ, ਦੁਪੱਟੇ ਦਾ ਪੈਚ ਲਗਾ ਕੇ ਅਸੀਂ ਸੂਟ ਰੈਡੀ ਕੀਤਾ ਹੋਇਆ।
ਸੂਟ ਮਤਲਬ ਕਿ ਤਿਆਰ ਕਰਕੇ, ਸਿਲਾਈ ਕਰਕੇ ਪੂਰਾ ਕੰਪਲੀਟ ਮਿਲਦੇ ਕਸਟਮਰ ਨੂੰ।
ਹਾਂਜੀ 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 ਹਾਂਜੀ, ਅੱਜ ਤੁਹਾਨੂੰ ਨੀਚੇ ਆਪਣੇ ਕਾਰੀਗਰਸ ਨਾਲ ਵੀ ਮਿਲਾਉਂਦੇ ਆ। ਹਾਂਜੀ।
ਅੱਜ ਅਸੀਂ ਪਹੁੰਚੇ ਹਾਂ ਮਾਝਾ ਬੁਟੀਕ ਤੇ ਧਾਰੀਵਾਲ, ਸਾਹਮਣੇ ਵਿਪਨ ਕਬਾੜੀਏ ਦੁਕਾਨ ਦੇ ਸਾਹਮਣੇ ਦੁਕਾਨ ਹੈ ਮਾਝਾ ਬੁਟੀਕ ਦੀ। ਉੱਥੇ ਤੁਹਾਡੇ ਵਾਸਤੇ ਵਧੀਆ ਵਧੀਆ ਸੂਟ ਜਿਹੜੇ ਨੇ ਸਿਲਾਈ ਕੀਤੇ ਜਾਂਦੇ ਨੇ। ਮਾਝਾ ਬੁਟੀਕ ਤੇ ਤੁਹਾਨੂੰ ਕੋਈ ਵੀ ਸੂਟ ਤੁਸੀਂ ਕਢਾਈ ਸਿਲਾਈ ਕਰਾਉਣਾ ਹੋਏ ਜਾਂ ਉੱਥੋਂ ਤੁਸੀਂ ਸੂਟ ਲੈਣਾ ਹੋਏ, ਤੁਹਾਨੂੰ ਪੂਰਾ ਤਿਆਰ ਕਰਕੇ ਦੇਣਗੇ। ਹੈਂਡ ਵਰਕ ਵੀ ਉੱਥੇ ਹੁੰਦਾ ਹੈ, ਮਸ਼ੀਨ ਦੀ ਕਢਾਈ ਵੀ ਉੱਥੇ ਹੁੰਦੀ ਹੈ।
ਇਹ ਬਣਵਾਇਆ ਆ, ਇਹ ਬੇਟੀ ਦਾ ਆ, ਇਹ ਉਹਦੀ ਮਦਰ ਦਾ ਸੂਟ ਆ।
ਠੀਕ ਹੈ।
ਇਹ ਵੀ ਐਵੇਂ ਹੀ ਆ, ਪੈਚ ਵਰਕ ਲਗਾ ਕੇ, ਜਿਵੇਂ ਮਦਰ ਦਾ ਸੂਟ ਆ ਔਰ ਬੇਟੀ ਦੀ ਉਹਨਾਂ ਨੇ ਛੋਟੀ ਜਿਹੀ ਫਰੋਕ ਬਣਾਈ ਆ ਰੱਖੜੀ ਸਪੈਸ਼ਲ ਤੇ।
ਠੀਕ, ਹੋਰ ਕਿਹੜੇ ਕਿਹੜੇ ਦਿਖਾਓ।
ਹਾਂਜੀ, ਇਵੇਂ ਹੈਂਡ ਵਰਕ ਦੇ ਸੂਟ ਨੇ, ਇਹ ਮਸ਼ੀਨ ਦੀ ਕਢਾਈ ਹੈ, ਦੇਖੋ ਦੁਪੱਟੇ ਲੇਸੀ ਲਗਾ ਕੇ ਬਿਲਕੁਲ।
ਅੱਛਾ, ਮਤਲਬ ਕਿ ਥੋੜੇ ਘੱਟ ਰੇਂਜ ਦੇ ਆ ਗਏ ਉਸ ਤੋਂ ਹਨਾ।
ਹਾਂਜੀ, ਇਹ ਜਿਹੜੇ ਇਹ ਹੈਂਡ ਵਰਕ ਹੈ, ਇਹ ਜਿਵੇਂ ਮਸ਼ੀਨ ਦਾ ਵਰਕ ਹੈ, ਇਹ ਵੀ ਹੈਂਡ ਵਰਕ ਹੈ। ਇਹ ਬੱਚਿਆਂ ਦੇ ਰੈਡੀ ਹੋ ਕੇ ਜਿਵੇਂ ਸਾਡੇ ਕੋਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਜਾਂਦਾ ਹੈ ਕੱਪੜਾ। ਹਾਂਜੀ, ਅਸੀਂ ਪੂਰਾ ਤਿਆਰ ਕਰਕੇ ਭੇਜਦੇ ਹਾਂ।
ਠੀਕ ਹੈ। ਦਿਖਾਓ ਕਾਰੀਗਰ ਦਿਖਾਓ ਕਿੱਥੇ ਨੇ ਆਪਣੇ ਤੁਹਾਡੇ ਕਾਰੀਗਰ ਕਿੱਥੇ?
ਹਾਂਜੀ।
ਕਾਰੀਗਰ ਦਿਖਾ ਦਿਓ।
ਹਾਂਜੀ, ਆ ਦੇਖੋ ਇੱਧਰ ਹੈਂਡ ਵਰਕ ਦੇ ਕਾਰੀਗਰ ਨੇ, ਇਹ ਹੈਂਡ ਵਰਕ ਦਾ ਆਪਣਾ ਕੰਮ ਕਰ ਰਹੇ ਆ। ਕੁਝ ਕਾਰੀਗਰ ਜਿਹੜੇ ਉਹਨਾਂ ਦੇ ਅੱਡੇ ਲੱਗੇ ਹੋਏ ਆ, ਛੁੱਟੀ ਤੇ ਨੇ।
ਅੱਛਾ, ਮਤਲਬ ਕਿ ਕਾਰੀਗਰ ਹੈ ਦੀ ਹਾਂ ਆਰੀ ਦਾ।
ਹਾਂਜੀ, ਹੱਥ ਦੀ ਕਢਾਈ ਮਤਲਬ ਕਰਦੇ ਨੇ। ਹਾਂਜੀ, ਇੱਧਰ ਵੀ ਉਹਨਾਂ ਨੇ ਸੂਟ ਲਗਾਇਆ ਹੋਇਆ ਆ, ਬਟ ਉਹ ਅੱਜ ਛੁੱਟੀ ਤੇ ਨੇ। ਉਧਰ ਸਾਡੀ ਮਸ਼ੀਨੀ ਕਢਾਈ ਹੈ।
ਜਿਹੜੇ ਤੁਹਾਡੇ ਕਸਟਮਰ ਨੇ ਰੱਖੜੀ ਦੇ ਉੱਪਰ ਉਹਨਾਂ ਨੂੰ ਕੀ ਮਿਲ ਕੇ ਆਫਰ ਕਰਦੇ ਪਏ ਹੋ, ਕੀ ਸਕੀਮ ਦੇ ਰਹੇ ਹੋ?
ਹਾਂਜੀ, ਰੱਖੜੀ ਦੇ ਉੱਪਰ ਅਸੀਂ ਉਹਨਾਂ ਨੂੰ ਜਿਵੇਂ 10% ਡਿਸਕਾਊਂਟ ਸਟਿਚਿੰਗ ਵਿੱਚ ਦੇਵਾਂਗੇ ਔਰ 15% ਡਿਸਕਾਊਂਟ ਜਿਹੜਾ ਆ ਉਹ ਫੈਬਰਿਕ ਦੇ ਵਿੱਚ ਦੇਵਾਂਗੇ, ਜਿਹੜਾ ਅਸੀਂ ਫੈਬਰਿਕ ਉਹਨਾਂ ਨੂੰ ਦੇਵਾਂਗੇ।
ਜਿਹੜਾ ਵੀਡੀਓ ਲਾਈਕ ਸ਼ੇਅਰ ਕਰਕੇ ਆਏਗਾ,
ਜਿਹੜਾ ਵੀਡੀਓ ਲਾਈਕ ਸ਼ੇਅਰ ਕਰਕੇ ਆਏਗਾ ਸਾਡੇ ਕੋਲ, ਬਕਾਇਦਾ ਸਕਰੀਨਸ਼ਾਟ ਲੈ ਕੇ ਆਏਗਾ।
ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤੁਹਾਨੂੰ ਵੱਡੀ ਆਫਰ ਮਿਲ ਰਹੀ ਆ। ਸੂਟ ਦੇ ਉੱਪਰ ਕਢਾਈ ਦੇ ਉੱਪਰ ਭਾਰੀ ਜਿਹੀ ਡਿਸਕਾਊਂਟ ਮਿਲ ਰਿਹਾ ਤੁਹਾਨੂੰ ਮਾਝਾ ਬੁਟੀਕ ਤੋਂ। ਤੇ ਇਹ ਮਸ਼ੀਨੀ ਕਢਾਈ ਕਰ ਰਹੇ ਹੋ?
ਹਾਂਜੀ ਹਾਂਜੀ, ਮਸ਼ੀਨੀ ਕਢਾਈ ਕਰ ਰਹੇ।
ਹੋਰ ਆਪਣੇ ਕੋਲ ਕੀ ਕੀ ਸਮਾਨ ਹੈ ਇੱਥੇ?
ਹਾਂਜੀ।
ਸੂਟ ਤੁਹਾਡੇ ਕੋਲ ਮਿਲ ਜਾਂਦੇ, ਆਪੇ ਸਿਲਾਈ ਕਰਦੇ?
ਹਾਂਜੀ, ਦੁਪੱਟੇ ਜਿਸ ਤਰ੍ਹਾਂ ਦੇ ਮਰਜ਼ੀ ਦੁਪੱਟੇ ਸਾਡੇ ਕੋਲ ਲੈ ਸਕਦੇ ਨੇ, ਭਾਵੇਂ ਚਿਨੌਨ ਦਾ ਹੋਵੇ, ਸ਼ਿਫੋਨ ਦਾ ਹੋਵੇ, ਔਰਗੈਂਜ਼ਾ ਦਾ ਦੁਪੱਟਾ ਹੋਵੇ, ਜਿਵੇਂ ਦਾ ਮਰਜ਼ੀ ਦੁਪੱਟਾ ਸਾਡੇ ਕੋਲ ਲੈ ਕੇ ਜਾ ਸਕਦੇ ਨੇ।
ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਿਓ ਫਿਰ।
ਹਾਂਜੀ, ਮਾਝਾ ਬੁਟੀਕ, ਡੜਵਾ ਰੋਡ, ਸਾਹਮਣੇ ਵਿਪਨ ਕਬਾੜੀਆ, ਧਾਰੀਵਾਲ। ਹਾਂਜੀ, ਇੱਧਰ ਸਾਡਾ ਸਾਰਾ ਸਟਿਚਿੰਗ ਦਾ ਡਿਪਾਰਟਮੈਂਟ ਆ। ਇਹ ਮਾਸਟਰ ਜੀ ਕਟਿੰਗ ਵਾਲੇ ਨੇ।
ਜੋ ਵੀ ਅਸੀਂ ਸੂਟ ਹੈਂਡ ਵਰਕ ਨਾਲ ਜਾਂ ਮਸ਼ੀਨ ਵਰਕ ਦੇ ਨਾਲ ਰੈਡੀ ਕਰਵਾਉਂਦੇ ਆ, ਉਹ ਇੱਥੇ ਜਿਹੜੇ ਸਾਰੇ ਸਟਿਚਿੰਗ ਹੁੰਦੇ ਆ।
ਸਿਲਾਈ ਵਾਲੇ ਕਾਰੀਗਰ ਰੱਖੇ ਨਾਲ?
ਹਾਂਜੀ।
ਜੀ। ਅੱਛਾ, ਇਹ ਸਾਰੀਆਂ ਲੜਕੀਆਂ ਜੋ ਮੁੜ ਕੇ ਤੁਸੀਂ ਸਿਲਾਈ ਵਾਸਤੇ ਰੱਖੀ ਦੀਆਂ ਨਾ?
ਹਾਂਜੀ, ਹਾਂਜੀ, ਹਾਂਜੀ। ਇਹ ਤੇ ਪੌਂਚੇ ਵਗੈਰਾ ਬਣਾਉਂਦੇ।
ਕਹਿ ਰਹੇ ਹੋ, ਠੀਕ ਹੈ। ਅੱਛਾ, ਇਹ ਜਿਹੜੀ ਮਸ਼ੀਨ ਤੇ ਤੁਹਾਡੀ ਫਿਰ ਪੌਂਚੇ ਵੀ ਅਲੱਗ-ਅਲੱਗ ਬਣਾਉਂਦੇ ਹੋ?
ਹਾਂਜੀ, ਇੱਥੇ ਅਲੱਗ-ਅਲੱਗ ਡਿਜ਼ਾਈਨਸ ਦੇ ਅਸੀਂ ਪੌਂਚੇ ਜਿਹੜੇ ਆ ਉਹ ਬਣਾਏ ਜਾਂਦੇ ਨੇ। ਜਿਵੇਂ ਦੀ ਮਰਜ਼ੀ ਕਿਸੇ ਨੇ ਸ਼ਰਟ ਤੇ ਡਿਜ਼ਾਈਨਿੰਗ ਕਰਾਉਣੀ ਆ, ਕੁੜਤੇ ਤੇ ਡਿਜ਼ਾਈਨਿੰਗ ਕਰਵਾਉਣੀ ਆ, ਉਹ ਡਿਜ਼ਾਈਨਿੰਗ ਜਿਹੜੀ ਅਲੱਗ-ਅਲੱਗ ਤਰ੍ਹਾਂ ਦੀ ਪੌਂਚਿਆਂ ਤੇ ਇਹ ਹੋ ਜਾਂਦੀ ਆ।